ਦਿੱਲੀ ਕੱਟੜਾ ਐਕਸਪ੍ਰੈਸਵੇ 'ਚ ਐਕਵਾਇਰ ਹੋਈਆਂ ਜ਼ਮੀਨਾਂ ਦਾ ਭਾਰੀ ਪੁਲਿਸ ਫੋਰਸ ਨਾਲ ਪ੍ਰਸ਼ਾਸਨ ਕਬਜ਼ਾ ਲੈਣ ਪਹੁੰਚਿਆ, ਜਿੱਥੇ ਪ੍ਰਸ਼ਾਸਨ ਨੂੰ ਕਿਸਾਨਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਕੁਝ ਥਾਵਾਂ ਤੇ ਪ੍ਰਸ਼ਾਸਨ ਵੱਲੋਂ ਹਾਈਡਰਾ ਰਾਹੀਂ ਕਬਜ਼ਾ ਲੈਣ ਦੀ ਕੋਸ਼ਿਸ਼ ਵੀ ਕੀਤੀ। ਇਸ ਦੌਰਾਨ ਪਿੰਡ ਝੰਡੇਰ ਮਹਾਂਪੁਰਖਾਂ ਵਿਖੇ ਪ੍ਰਸ਼ਾਸਨ ਅਤੇ ਕਿਸਾਨਾਂ ਵਿਚਕਾਰ ਮੀਟਿੰਗ ਹੋਈ, ਜਿਸ 'ਚ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਪ੍ਰਸ਼ਾਸਨ ਸਾਹਮਣੇ ਰੱਖੀਆਂ। ਇਸ ਸੰਬੰਧੀ ਕਿਸਾਨ ਆਗੂ ਪਾਖਰ ਸਿੰਘ ਲਾਲਪੁਰਾ ਨੇ ਕਿਹਾ ਕਿ ਇਸ ਸੰਬੰਧੀ ਪਹਿਲਾਂ ਵੀ ਪ੍ਰਸ਼ਾਸਨ ਨਾਲ ਇਸ ਸੰਬੰਧੀ ਕਈ ਵਾਰ ਮੀਟਿੰਗ ਕਰ ਚੁੱਕੇ ਹਾਂ। ਪ੍ਰਸ਼ਾਸਨ ਵੀ ਸਰਕਾਰ ਦੇ ਹੱਕ ਵਿੱਚ ਭੁਗਤਣ ਤੱਕ ਸੀਮਿਤ ਰਹਿੰਦਾ ਨਜ਼ਰ ਆਉਂਦਾ ਹੈ। ਕਿਸਾਨ ਆਗੂ ਪਾਖਰ ਸਿੰਘ ਲਾਲਪੁਰਾ ਨੇ ਕਿਹਾ ਕਿ ਜਿੰਨਾ ਸਮਾਂ ਸਾਡੀਆਂ ਹੱਕੀ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਸਰਕਾਰ ਵੱਲੋਂ ਭੇਜੇ ਹੋਏ ਪ੍ਰਸ਼ਾਸਨ ਨੂੰ ਬਿਲਕੁਲ ਜ਼ਮੀਨਾਂ ਦਾ ਕਬਜ਼ਾ ਨਹੀਂ ਲੈਣ ਦੇਵਾਂਗੇ। ਇਸ ਸੰਬੰਧੀ ਜਦੋਂ ਮੀਡੀਆ ਦੇ ਪੁਲਿਸ ਅਧਿਕਾਰੀ ਦੇ ਡੀਐਸਪੀ ਰਵੀ ਸ਼ੇਰ ਸਿੰਘ ਗੋਇੰਦਵਾਲ ਸਾਹਿਬ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਰਾ ਮਾਮਲਾ ਅਫਸਰਾਂ ਦੇ ਧਿਆਨ ਵਿੱਚ ਹੈ, ਜੋ ਵੀ ਹੋਵੇਗਾ ਕਾਨੂੰਨ ਮੁਤਾਬਕ ਹੀ ਕੀਤਾ ਜਾਵੇਗਾ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਪ੍ਰਧਾਨ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਗੂ ਪਾਖਰ ਸਿੰਘ ਲਾਲਪੁਰਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਸ਼ਾਸਨ ਜਿਹੜਾ ਵੱਡੀ ਗਿਣਤੀ ਵਿੱਚ ਕਬਜ਼ਾ ਕਰ ਰਿਹਾ?
ਅੱਜ ਵੇਖੋ, ਇਹ ਅੱਜ ਕੋਈ ਪਹਿਲਾ ਦਿਨ ਨਹੀਂ ਆ, ਇਹ ਜਿਉਂ ਪਹਿਲਾਂ ਵੀ ਇਹਨਾਂ ਨੇ ਇਸੇ ਤਰ੍ਹਾਂ ਹੀ ਧੱਕੇ ਹੀ ਪੰਜਾਬ ਦੇ ਵਿੱਚ ਪਿੱਛੇ ਹੋਰ ਪਿੱਛੇ ਚੱਲ ਜਾਓ, ਮੈਂ ਕਹਿੰਦਾ ਸੌ ਸਾਲ ਸਮੇਂ ਦੀਆਂ ਸਰਕਾਰਾਂ ਉਦੋਂ ਵੀ ਇਸ ਤਰ੍ਹਾਂ ਆਉਂਦੀਆਂ ਰਹੀਆਂ ਤੇ ਅੱਜ ਵੀ ਇਹਨਾਂ ਨੇ ਉਹੋ ਹੀ ਕੰਮ ਕੀਤਾ ਵੀ ਆ ਜਿਹੜਾ ਜਿੰਨਾ ਵੀ ਭਗਵੰਤ ਮਾਨ ਦੀ ਸਰਕਾਰ ਦੀ ਆਪਾਂ ਗੱਲ ਕਰਦੇ ਹਾਂ, ਉਹ ਵੀ ਅੱਜ ਲਗਾਤਾਰ ਉਹ ਸੈਂਟਰ ਸਰਕਾਰ ਦੇ ਪਾਲੇ ਦੇ ਵਿੱਚ ਭੁਗਤ ਰਹੀ ਹੈ। ਆ ਭਾਰਤਮਾਲਾ ਰੋਡ ਜਿਹੜਾ ਵਾ ਝੰਡੇਰ ਮਹਾਂਪੁਰਖਾਂ ਦੇ ਇਲਾਕੇ ਦੇ ਵਿੱਚ ਦੀ ਲੰਘ ਰਿਹਾ ਵਾ, ਆ ਉਹ ਕਿਸਾਨ ਖੜੇ ਆ ਜਿਨ੍ਹਾਂ ਨੂੰ ਅਜੇ ਤਾਈਂ ਇਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ ਤੇ ਬਹੱਤਰ ਕਿੱਲੇ ਜਗ੍ਹਾ ਜਿਹੜੀ ਝੰਡੇਰ ਮਹਾਂਪੁਰਖਾਂ ਦੀ ਆ ਰਹੀ ਆ ਉਸ ਰੋਡ ਦੇ ਵਿੱਚ, ਨਾ ਕਿਸੇ ਨੇ ਇਹਨਾਂ ਨੂੰ ਕੋਈ ਅਜੇ ਤਾਈਂ ਮੁਆਵਜ਼ਾ ਦਿੱਤਾ। ਸਾਡੀ ਮੁਆਵਜ਼ਾ ਇੱਕ ਕਰੋੜ ਵੀਹ ਲੱਖ ਰੁਪਈਏ ਦੀ ਮੰਗ ਕੀਤੀ ਆ, ਕਿਉਂਕਿ ਜਿਹੜਾ ਨੌ ਕਨਾਲਾਂ ਥਾਂ ਇਹਨਾਂ ਨੇ ਖਾਲੇ ਆ ਜਾਂ ਪਏ ਆ ਜਾਂ ਕੁਛ ਇਹ ਚੀਜ਼ਾਂ ਆ ਰਹੀਆਂ, ਉਹ ਪੰਚਾਇਤ ਦੇ ਖਾਤੇ ਦੇ ਵਿੱਚ ਉਹਦਾ ਪੈਸਾ ਪਾ ਦਿੱਤਾ ਗਿਆ ਇੱਕ ਕਰੋੜ ਪੱਚੀ ਲੱਖ ਦੇ ਹਿਸਾਬ ਨਾਲ। ਪਰ ਕੀ ਆ ਹੁਣ ਜਿਹੜਾ ਇਹਨਾਂ ਦਾ ਪੈਸਾ ਵਾ, ਅਜੇ ਤੱਕ ਕਿਸੇ ਨੇ ਬਹੱਤਰ ਕਿੱਲਿਆਂ ਦਾ ਕੋਈ ਪੈਸਾ ਨਹੀਂ ਲਿਆ। ਧੱਕੇ ਨਾਲ ਜਬਰੀ ਆ ਪੁਲਿਸ ਪ੍ਰਸ਼ਾਸਨ, ਇਹੋ ਹੀ ਉਹ ਭਗਵੰਤ ਮਾਨ ਸਾਹਿਬ ਦੀ ਫੌਜ ਜਿਹੜੀ ਆ, ਸਾਨੂੰ ਆ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਆ, ਲਗਾਤਾਰ ਇਹ ਸਾਰੇ ਕਸਬੇ ਦੇ ਵਿੱਚ ਨਾਕੇ ਲਾ ਦਿੱਤੇ ਗਏ ਆ ਵੀ ਬਾਹਰੋਂ ਵੀ ਜਿਹੜਾ ਵਾ ਕੋਈ ਬੰਦਾ ਇੱਥੇ ਕਿਸਾਨਾਂ ਦੀ ਹਮਾਇਤ ਵਾਸਤੇ ਨਾ ਆਵੇ।
ਪ੍ਰਧਾਨ ਜੀ, ਜਿਹੜਾ ਪ੍ਰਸ਼ਾਸਨ ਨਾਲ ਹੁਣ ਗੱਲਬਾਤ ਹੋਈ ਹੈ, ਕੋਈ ਸਿੱਟਾ ਨਿਕਲਿਆ ਜੀ?
ਪ੍ਰਸ਼ਾਸਨ ਨਾਲ ਪਹਿਲਾਂ ਵੀ ਬਹੁਤ ਆ, ਕੋਈ ਪਹਿਲੀ ਵਾਰ ਨਹੀਂ ਹੋ ਰਹੀ, ਬਹੁਤ ਵਾਰ ਹੋ ਚੁੱਕੀਆਂ ਵਾ ਵੀ ਜਿਹੜਾ ਰੋਡ ਨਿਕਲ ਰਿਹਾ ਵਾ, ਜਿਹਦੇ ਕਿਸਾਨ ਦੀ ਜ਼ਮੀਨ ਦੇ ਵਿੱਚ ਦੀ ਉਹ ਨਿਕਲ ਰਿਹਾ ਰੋਡ, ਉਹ ਜ਼ਮੀਨ ਦੋ ਥਾਂ ਹੋ ਰਹੀ ਆ। ਜਦੋਂ ਦੋ ਥਾਂ ਹੋ ਗਈ ਤਾਂ ਉਹ ਦੂਸਰੇ ਬੰਨੇ ਪਾਣੀ ਕਿਵੇਂ ਲਿਜਾਏਗਾ, ਉਹ ਆਪਣੀ ਆਵਾਜਾਈ ਕਿਵੇਂ ਕਰੇਗਾ, ਕਿਉਂਕਿ ਉਹ ਜਿਹੜਾ ਪੰਦਰਾਂ ਫੁੱਟ ਉੱਚਾ ਰੋਡ ਬਣ ਰਿਹਾ ਵਾ, ਉੱਤੇ ਅਸੀਂ ਚੜ੍ਹ ਵੀ ਨਹੀਂ ਸਕਦੇ।
ਪ੍ਰਸ਼ਾਸਨ ਔਰ ਸਰਕਾਰ ਨੂੰ ਕੀ ਚੇਤਾਵਨੀ?
ਪ੍ਰਸ਼ਾਸਨ ਤੇ ਸਰਕਾਰ ਨੂੰ ਵੇਖੋ, ਉਹ ਸਾਨੂੰ ਕਹਿ ਰਹੇ ਆ ਵੀ ਅਸੀਂ ਤੁਹਾਡੀ ਇਜਾਜ਼ਤ ਤੋਂ ਬਿਨਾਂ ਵੀ ਤੁਹਾਡੇ ਜਿਹੜੇ ਆ ਜ਼ਮੀਨਾਂ ਇਹਨਾਂ ਦੇ ਵਿੱਚ ਨਹੀਂ ਵੜਾਂਗੇ। ਜੇ ਜ਼ਮੀਨਾਂ 'ਚ ਨਹੀਂ ਵੜਾਂਗੇ ਤੇ ਫਿਰ ਇੰਨਾ ਖਰਚਾ ਕਰਨ ਦੀ ਕੀ ਲੋੜ ਸੀ ਆ ਜਿਹੜਾ ਕਿਉਂ ਪ੍ਰਸ਼ਾਸਨ ਤੁਰਿਆ ਫਿਰਦਾ ਵਾ।
ਇਸ ਕਰਕੇ ਸਾਨੂੰ ਇੱਥੇ ਬਿਠਾ ਕੇ, ਸਾਨੂੰ ਗੱਲਾਂ ਦੇ ਵਿੱਚ ਲਾ ਕੇ ਆਪ ਸਾਰਾ ਕੰਮ ਉਧਰ ਜਿਹੜਾ ਕਸਬਾ ਆਪਣਾ ਖਡੂਰ ਸਾਹਿਬ ਆ, ਫਤਿਹਾਬਾਦ ਆ, ਉੱਥੇ ਸਾਰਾ ਕਾਰਵਾਈਆਂ ਜਿਹੜੀਆਂ ਇਹ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ।
ਜੇ ਤੁਹਾਡੇ ਹੱਕ ਪੂਰਾ ਨਹੀਂ ਹੁੰਦਾ ਤੇ ਬਿਲਕੁਲ ਕਬਜ਼ਾ ਨਹੀਂ ਲੈਣ ਦਿੱਤਾ ਜਾਏ।
ਮੈਂ ਕਹਿੰਦਾ ਆਹ ਲੋਕ ਲੋਕ ਵੱਡੇ ਹੁੰਦੇ ਆ, ਸਰਕਾਰਾਂ ਜਿਹੜੀਆਂ ਮਰਜ਼ੀ ਹੋਣ, ਆ ਜਿਹਦੀ ਜ਼ਮੀਨ ਆ, ਜਿੰਨਾ ਚਿਰ ਵੇਖੋ ਇਹੋ ਤੇ ਧੱਕਾ ਵਾ ਵੀ ਸਮੇਂ ਦੀ ਹਾਕਮਾਂ ਨੂੰ ਜਿਹੜੇ ਕਹਿੰਦੇ ਸੀ ਪਿੰਡਾਂ ਦੇ ਵਿੱਚੋਂ ਸਰਕਾਰਾਂ ਚੱਲਿਆ ਕਰਨਗੀਆਂ, ਬੰਬੀਆਂ ਦੇ ਉੱਤੋਂ ਚੱਲਿਆ ਕਰਨਗੀਆਂ, ਚੁੱਲ੍ਹਿਆਂ ਦੇ ਉੱਤੋਂ ਗੱਲਾਂ ਹੋਇਆ ਕਰਨਗੀਆਂ, ਅੱਜ ਉਹੋ ਹੀ ਉਹਨਾਂ ਨੂੰ ਗੱਦੀਆਂ ਤੇ ਬਹਾਇਆ, ਉਹੋ ਹੀ ਆ ਪ੍ਰਸ਼ਾਸਨ ਨੂੰ ਲਿਆ ਕੇ ਤੇ ਸਾਡੀਆਂ ਜ਼ਮੀਨਾਂ ਉਪਜਾਊ ਜ਼ਮੀਨਾਂ ਦੇ ਵਿੱਚ, ਇਹ ਕੋਈ ਐਵੇਂ ਜ਼ਮੀਨਾਂ ਨਹੀਂ ਵੀ ਜੰਗਲ ਰਾਜ ਦੇ ਵਿੱਚ ਜਿਹਦੀ ਮਰਜ਼ੀ ਰੋਡ ਕੱਢ ਲਓ, ਉਪਜਾਊ ਜ਼ਮੀਨਾਂ ਧੱਕੇ ਦੇ ਨਾਲ ਆ ਵੇਖੋ ਸਾਡੇ ਤੇ ਕਬਜ਼ਾ ਕਰ।
ਪ੍ਰਧਾਨ ਜੀ, ਜਦੋਂ ਤੁਹਾਡੇ ਨਾਲ ਮੀਟਿੰਗ ਹੁੰਦੀ ਪ੍ਰਸ਼ਾਸਨ ਦੀ, ਪ- ਤੁਹਾਡੀਆਂ ਦਲੀਲਾਂ ਨਾਲ ਇੱਕ ਨਾਲ ਪ੍ਰਸ਼ਾਸਨ ਸਹਿਮਤ ਹੁੰਦਾ ਹੈ, ਉਹੀ ਪ੍ਰਸ਼ਾਸਨ ਫਿਰ ਕਬਜ਼ਾ ਲੈਣ ਆ ਜਾਂਦਾ ਵਾ, ਤੁਹਾਡਾ ਮਤਲਬ ਅ, ਹੱਥ ਰੱਸੀ ਨਹੀਂ ਕਰਦੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ ਉਹ ਸਾਡੀਆਂ ਅੱਖਾਂ ਭਜਾਈ ਜਾਂਦੀਆਂ। ਅੱਜ ਵੀ ਇੱਥੋਂ ਮੀਟਿੰਗਾਂ ਨਿਕਲਣਗੀਆਂ, ਅਸੀਂ ਮੀਟਿੰਗਾਂ ਸਾਨੂੰ ਡੀਸੀ ਸਾਹਿਬ ਤੱਕ ਹੋਣਗੀਆਂ, ਸਾਰੀਆਂ ਉੱਪਰ ਚੰਡੀਗੜ੍ਹ ਤੱਕ ਵੀ ਹੋਣਗੀਆਂ, ਪਰ ਕਾਰਨ ਕੀ ਆ, ਮੀਟਿੰਗ ਜੋ ਗਰਾਊਂਡ ਲੈਵਲ ਤੇ ਕੰਮ ਆ ਉਹ ਨਹੀਂ ਜੇ ਪੂਰਾ ਹੋ ਰਿਹਾ। ਅਸੀਂ ਆ ਸਾਰੇ ਕਿਸਾਨ ਖੜੇ ਆ, ਇਹਨਾਂ ਦੀਆਂ ਮੈਂ ਕਹਿੰਦਾ ਤੁਸੀਂ ਕੋਈ ਵੀ ਬੰਦਾ ਵਾ ਵੀ ਜਿਹਦੇ ਜ਼ਮੀਨ ਦੇ ਵਿੱਚ ਦੀ ਰੋਡ ਲੰਘ ਗਿਆ, ਉਹਦੀ ਦੂਜੇ ਬੰਨੇ ਜਿਹੜੀ ਜ਼ਮੀਨ ਬਚਦੀ ਉਹ ਕਿਵੇਂ ਜਾਊਗਾ?
ਪ੍ਰਸ਼ਾਸਨ ਜਿਹੜੀਆਂ ਮਸ਼ੀਨਾਂ ਲੈ ਕੇ ਆਇਆ, ਬਿ- ਬਿਲਕੁਲ ਨਹੀਂ ਚੱਲਣ ਦਿੱਤੀਆਂ ਜਾਣਗੀਆਂ।
ਮੈਂ ਕਹਿੰਦਾ ਜੀ ਅਗਲੇ ਹੁਕਮ ਤੱਕ ਜਿੰਨਾ ਚਿਰ ਸਾਡੀ ਕੋਈ ਇਹਨਾਂ ਨਾਲ ਸਹਿਮਤੀ ਨਹੀਂ ਬਣਦੀ, ਜਿੰਨਾ ਚਿਰ ਜਿਹੜੇ ਮੁਆਵਜ਼ੇ ਦੀ ਮੰਗ ਕਰਦੇ ਆ ਨਹੀਂ ਮਿਲਦਾ, ਓਨਾ ਚਿਰ ਮਸ਼ੀਨਾਂ ਅੱਜ ਤਾਂ ਇੱਥੇ ਆ ਗਈਆਂ, ਗਾਂਹ ਨੂੰ ਇੱਥੇ ਵੀ ਨਹੀਂ ਆਉਣ ਦਿੱਤੀਆਂ।
ਪ੍ਰਧਾਨ ਜੀ, ਅਹ ਜਿਹੜੇ ਬਾਕੀ ਡਿਸਟ੍ਰਿਕਟ ਆ ਉਹਨਾਂ ਦੇ ਅਹ, ਜੋ ਕਿਸਾਨਾਂ ਨੇ ਮੰਗਿਆ ਦਿੱਤਾ, ਤਰਨਤਾਰਨ ਡਿਸਟ੍ਰਿਕਟ ਦੇ ਨਾਲ ਕੀ ਅਹ, ਵਤੀਰਾ ਕਿਉਂ ਮਾੜਾ ਹੈ ਸਰਕਾਰ ਦਾ?
ਮੈਂ ਕਹਿੰਦਾ ਜੀ ਇਹ ਅੱਜ ਤੋਂ ਪਹਿਲਾਂ ਸ਼ੁਰੂ ਤੋਂ ਹੀ ਇਹੋ ਕੰਮ ਹੁੰਦਾ ਰਿਹਾ, ਜਿੰਨੇ ਸੰਘਰਸ਼ ਵੀ ਉਹ ਤਰਨਤਾਰਨ ਜ਼ਿਲ੍ਹੇ ਤੋਂ ਚੱਲਦੇ ਰਹੇ ਆ। ਭਾਵੇਂ ਬਾਬਾ ਦੀਪ ਸਿੰਘ ਦੀ ਗੱਲ ਕਰੀਏ, ਜਦੋਂ ਬੇਅਦਬੀ ਹੋਈ ਸੀਗੀ ਦਰਬਾਰ ਸਾਹਿਬ ਤੇ ਇੱਥੇ ਲਕੀਰ ਖਿੱਚੀ ਗਈ ਸੀ, ਸੰਘਰਸ਼ਾਂ ਦੀ ਲਕੀਰ ਇਹ ਤਰਨਤਾਰਨ ਦੀ ਧਰਤੀ ਤੇ ਖਿੱਚੀ ਜਾਂਦੀ ਹੈ, ਤੇ ਇਹ ਵੀ ਉੱਥੇ ਹੋ ਸਕਦਾ ਨਾ ਕੋਈ ਅੱਗੇ ਇਹਨਾਂ ਦੇ ਸਰਕਾਰ ਤੇ ਅੜਿਆ ਹੋਵੇ, ਆਪਣੇ ਹੱਕ ਵਾਸਤੇ ਘਰਾਂ ਚੋਂ ਬਾਹਰ ਆਉਣਾ ਪੈਣਾ ਤੇ ਆਹ ਲੋਕ ਆਏ ਆ ਹੱਕ ਲੈ ਕੇ ਮੁੜਨਾ।
ਹਾਂਜੀ ਸਰ।
ਹਾਂਜੀ
ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਹੋਈ ਆ ਕਿਸਾਨਾਂ ਦੇ ਨਾਲ, ਜਿਹੜੀ ਜ਼ਮੀਨ ਅਕਵਾਇਰ ਕਰਨ ਵਾਸਤੇ ਆਏ ਸੀ, ਪ੍ਰਸ਼ਾਸਨ ਆਇਆ ਸੀ, ਕੀ ਗੱਲਬਾਤ ਹੋਈ ਹੈ ਜੀ ਕਿਸਾਨਾਂ ਨਾਲ?
ਹਾਂਜੀ। ਮੀਟਿੰਗ ਬੜੀ ਪੋਜ਼ੀਟਿਵ ਮਾਹੌਲ ਵਿੱਚ ਹੋਈ ਹੈ ਜੀ। ਐਨ ਐਚ ਏ ਦੇ ਅਧਿਕਾਰੀ, ਮਾਨਯੋਗ ਡਿਊਟੀ ਮੈਜਿਸਟਰੇਟ ਸਾਹਿਬ, ਤਹਿਸੀਲਦਾਰ ਸਾਹਿਬ ਸਾਰੇ ਮੌਕੇ 'ਤੇ ਹਾਜ਼ਰ ਸੀ। ਕਿਸਾਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਕੋਈ ਕੰਸਰਨ ਸੀ, ਉਹਨਾਂ ਦੇ ਦੁੱਖ ਤਕਲੀਫਾਂ ਉਹਨਾਂ ਨੂੰ ਦੱਸਿਆ ਅਤੇ ਅਸੀਂ ਉਹ ਦੁੱਖ ਉਹਨਾਂ ਦੇ ਪੁਆਇੰਟ ਨੋਟ ਕਰ ਲਏ ਨੇ ਸਰ। ਆਪਾਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਵੀ ਆਪਾਂ ਕਰਾਂਗੇ ਜੀ, ਐਜ਼ ਪਰ ਲਾਅ ਹੀ ਕਰਾਂਗੇ।
ਸਰ, ਅੱਜ ਤੋਂ ਅੱਜ ਜਿਹੜੀ ਆ ਹੁਣ ਜਿਹੜੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਆਇਆ ਸੀ, ਅੱਜ ਕੋਈ ਕਾਰਵਾਈ ਹੋਏਗੀ ਜਾਂ ਨਹੀਂ ਹੋਏਗੀ ਜੀ? ਕਿਸਾਨਾਂ ਨੂੰ ਕੀ ਭਰੋਸਾ ਦਿੱਤਾ ਗਿਆ?
ਨਹੀਂ, ਇਹਦੇ ਬਾਰੇ ਅਜੇ ਕਰ ਰਹੇ ਆ ਜੀ ਮੀਟਿੰਗ, ਕਿਸਾਨ ਵੀ ਕਰ ਰਹੇ ਨੇ ਮੀਟਿੰਗ, ਆਪਣੀ ਸਲਾਹ ਮਸ਼ਵਰਾ ਕਰ ਰਹੇ ਨੇ। ਸਲਾਹ ਮਸ਼ਵਰਾ ਸਾਡੇ ਕੋਲ ਆਉਣਗੇ, ਉਸ ਤੋਂ ਬਾਅਦ ਦੱਸਦੇ ਹਾਂ ਜੀ ਸਰ।